Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਸ਼੍ਰੀ ਰਾਜੇਸ਼ ਕੁਮਾਰ ਜੀ ਦੀ ਰਿਟਾਇਰਮੈਂਟ ਸੈਰੇਮਨੀ ਸਫਲਤਾਪੂਰਵਕ ਹੋਈ ਸੰਪੰਨ। ਅੱਜ ਸਥਾਨਕ ਇੰਪਰੂਵਮੈਂਟ ਟਰੱਸਟ ਬਟਾਲਾ ਵਿਖੇ ਨਗਰ ਸੁਧਾਰ ਟਰੱਸਟ ਬਟਾਲਾ ਦੇ ਇੰਸਪੈਕਟਰ ਸੀਨੀਅਰ ਸਹਾਇਕ ਸ਼੍ਰੀ ਰਾਜੇਸ਼ ਕੁਮਾਰ ਜੀ ਦੀ ਵਿਦਾਇਗੀ ਸਮਾਰੋਹ ਟਰੱਸਟ ਦੇ ਚੇਅਰਮੈਨ ਸ਼੍ਰੀ ਯਸ਼ਪਾਲ ਚੌਹਾਨ ਜੀ ਦੀ ਰਹਿਨੁਮਾਈ 'ਚ ਸ਼ਾਨੋ ਸ਼ੌਕਤ ਨਾਲ ਹੋਈ ਸੰਪੰਨ। ਟਰੱਸਟ ਦੇ ਚੇਅਰਮੈਨ ਸ਼੍ਰੀ ਯਸ਼ਪਾਲ ਚੌਹਾਨ ਜੀ ਅਤੇ ਉਹਨਾਂ ਦੇ ਧਰਮਪਤਨੀ ਸ਼੍ਰੀਮਤੀ ਸ਼ਸ਼ੀ ਚੌਹਾਨ ਜੀ ਦੇ ਨਾਲ ਇਮਾਨਦਾਰੀ ਨਾਲ ਬੇਦਾਗ ਡਿਊਟੀ ਕਰਨ ਵਾਲੇ ਸ਼੍ਰੀ ਰਾਜੇਸ਼ ਕੁਮਾਰ ਜੀ ਅਤੇ ਉਹਨਾਂ ਦੇ ਧਰਮਪਤਨੀ ਨੂੰ ਫੁੱਲਾਂ ਦੇ ਹਾਰ ਸਿਰੋਪੇ ਪਾ ਕੇ ਜੀਵਨ ਦੇ ਨਵਾਂ ਅਧਿਆਇ ਸ਼ੁਰੂ ਕਰਨ ਲਈ ਢੇਰ ਸਾਰੀਆਂ ਸ਼ੁਭਕਾਮਨਾਵਾਂ ਦਿੱਤੀਆਂ। ਉੱਥੇ ਹੀ ਬਾਕੀ ਸਟਾਫ ਮੈਂਬਰਾਂ ਵੱਲੋਂ ਵੀ ਆਪਣੇ ਸਾਥੀ ਸ਼੍ਰੀ ਰਾਜੇਸ਼ ਕੁਮਾਰ ਜੀ ਨੂੰ, ਜਿਨ੍ਹਾਂ ਨੇ ਡਿਊਟੀ ਦੌਰਾਨ ਉਹਨਾਂ ਦਾ ਬਹੁਤ ਸਾਥ ਦਿੱਤਾ ਸੀ, ਅੱਜ ਸਾਰੇ ਸਟਾਫ ਮੈਂਬਰਾਂ ਵੱਲੋਂ ਸ਼੍ਰੀ ਰਾਜੇਸ਼ ਕੁਮਾਰ ਜੀ ਦਾ ਸਨਮਾਨ ਕੀਤਾ। ਉੱਥੇ ਹੀ ਸਟਾਫ ਮੈਂਬਰਾਂ ਦੀਆਂ ਅੱਖਾਂ ਵੀ ਅੱਜ ਖੁਸ਼ੀ ਦੇ ਨਾਲ ਜਿੱਥੇ ਨਮ ਸਨ, ਉੱਥੇ ਹੀ ਖੁਸ਼ ਵੀ ਸਨ ਕਿ ਸਾਡੇ ਇੰਨੇ ਤਜਰਬੇਕਾਰ ਸਾਥੀ ਅੱਜ ਸੇਵਾ ਮੁਕਤ ਹੋ ਰਹੇ ਹਨ ਅਤੇ ਆਪਣੀ ਰਹਿੰਦੀ ਜ਼ਿੰਦਗੀ ਦਾ ਇੱਕ ਨਵਾਂ ਚੈਪਟਰ ਸ਼ੁਰੂ ਕਰਨ ਜਾ ਰਹੇ ਹਨ। ਟਰੱਸਟ ਦੇ ਚੇਅਰਮੈਨ ਸ਼੍ਰੀ ਯਸ਼ਪਾਲ ਚੌਹਾਨ ਜੀ ਨੇ ਕਿਹਾ ਕਿ ਮੈਨੂੰ ਮਾਣ ਹੈ ਕਿ ਇੰਨੇ ਤਜਰਬੇਕਾਰ ਅਤੇ ਬੇਦਾਗ ਇਮਾਨਦਾਰੀ ਨਾਲ ਡਿਊਟੀ ਕਰਨ ਵਾਲੇ ਸ਼੍ਰੀ ਰਾਜੇਸ਼ ਕੁਮਾਰ ਜੀ ਬਟਾਲਾ ਦੇ ਇੰਪਰੂਵਮੈਂਟ ਟਰੱਸਟ ਚੋਂ ਸੇਵਾ ਮੁਕਤ ਹੋ ਰਹੇ ਹਨ ਅਤੇ ਆਪਣੇ ਪਰਿਵਾਰਿਕ ਸਾਥੀਆਂ ਨਾਲ ਜ਼ਿੰਦਗੀ ਦੇ ਇੱਕ ਨਵੇਂ ਅਧਿਆਇ ਦੀ ਸ਼ੁਰੂਆਤ ਕਰਨ ਜਾ ਰਹੇ ਹਨ। ਉੱਥੇ ਹੀ ਸ਼੍ਰੀ ਰਾਜੇਸ਼ ਕੁਮਾਰ ਜੀ ਨੇ ਕਿਹਾ ਕਿ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਮੈਂ ਬਟਾਲੇ ਦੀ ਧਰਤੀ ਤੋਂ ਚੇਅਰਮੈਨ ਸ਼੍ਰੀ ਯਸ਼ਪਾਲ ਚੌਹਾਨ ਜੀ ਅਤੇ ਆਪਣੇ ਸਮੂਹ ਪਿਆਰੇ ਭਰਾਵਾਂ ਵਰਗੇ ਸਾਥੀਆਂ ਦੀ ਅਗਵਾਈ 'ਚ ਸੇਵਾ ਮੁਕਤ ਹੋ ਰਿਹਾ ਹਾਂ। ਉਹਨਾਂ ਕਿਹਾ ਕਿ ਮੈਂ ਤੁਹਾਡੇ ਸਭ ਨਾਲ ਬਤੀਤ ਕੀਤੀਆਂ ਹੋਈਆਂ ਯਾਦਾਂ ਨੂੰ ਹਮੇਸ਼ਾ ਆਪਣੇ ਦਿਲ 'ਚ ਸਾਂਭ ਕੇ ਰੱਖਾਂਗਾ। ਆਓ ਤੁਹਾਨੂੰ ਦਿਖਾਉਂਦੇ ਹਾਂ ਉੱਥੋਂ ਦੀਆਂ ਕੁਝ ਲਾਈਵ ਤਸਵੀਰਾਂ ਤੇ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਪਹਿਲਾਂ ਵੀ ਸਰ ਮੈਨੂੰ ਆਦਰਨੀਯ ਚੇਅਰਮੈਨ ਸਾਹਿਬ ਤੇ ਆਪਣੇ ਈਓ ਸਾਹਿਬ, ਐਕਸੀਅਨ ਸਾਹਿਬ, ਜੇਈ ਸਾਹਿਬ ਤੇ ਸਮੂਹ ਸਟਾਫ ਦਾ ਮੈਂ ਬੜਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨਾ ਮੇਰੇ ਲਈ ਕੀਤਾ ਵਾ। ਤੇ ਮੈਂ ਜਿਹੜੀ ਸਰਵਿਸ ਕੀਤੀ ਆ, ਮੈਥੋਂ ਬਹੁਤ ਕੁਝ ਸਿੱਖਿਆ ਵਾ। ਮੈਂ ਸੱਚ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਵਾ। ਅਕਾਊਂਟੈਂਟ ਸਾਹਿਬ ਵੀ, ਇਹਨਾਂ ਨੇ ਵੀ ਬੜੀ ਮਦਦ ਮੇਰੀ ਕੀਤੀ ਸੀ। ਇਹਨਾਂ ਬਹੁਤ ਕੁਛ ਇਹਨਾਂ ਕੋਲ ਸਿੱਖਣ ਨੂੰ ਮੈਨੂੰ ਮਿਲਿਆ ਵਾ। ਤੇ ਮੈਂ ਤੇ ਪਰਮਾਤਮਾ ਅੱਗੇ ਇਹੀ ਕਰਾਂਗਾ ਅਰਦਾਸ ਕਿ ਮੈਂ ਬਸ ਅਗਲੀ ਜਿਹੜੀ ਜ਼ਿੰਦਗੀ ਆ, ਉਹ ਜਿਹੜੀ ਪਰਮਾਤਮਾ ਦੇ ਨਾਮ 'ਚ ਬਸ ਨਿਕਲੇ।
ਬੜੀਆਂ ਖੱਟੀਆਂ ਮਿੱਠੀਆਂ ਯਾਦਾਂ ਹੁੰਦੀਆਂ ਸਟਾਫ ਨਾਲ।
ਹਾਂਜੀ।
ਡਿਊਟੀ ਦੌਰਾਨ ਕੋਈ ਇਹੋ ਜਿਹੇ ਪਲ ਯਾਦ ਨੇ, ਹਾਸੇ ਵਾਲੇ ਜਾਂ ਕੋਈ ਕੌੜੇ ਪਲ, ਕੋਈ ਯਾਰ ਸਾਂਝੇ ਕਰ ਦਿਓ ਯਾਰ।
ਉਹ ਕਈ ਵਾਰੀ ਹੋ ਹੀ ਜਾਂਦਾ, ਕੰਮ 'ਚ ਗਲਤੀਆਂ ਵੀ ਹੋ ਜਾਂਦੀਆਂ ਨੇ, ਗੁੱਸਾ ਵੀ ਹੋ ਜਾਂਦਾ, ਪਿਆਰ ਵੀ ਹੁੰਦਾ ਵਾ, ਉਹ ਪਤਾ ਹੀ ਸਾਰਿਆਂ ਨੂੰ। ਜੇ ਕੋਈ ਭੁੱਲ ਚੁੱਕ ਹੋਈ ਹੈ ਤਾਂ ਮੈਨੂੰ ਮਾਫ ਕਰ ਦਿਓ। ਬਸ ਮੈਂ ਇਹੋ ਹੀ ਤੁਹਾਡੇ ਕੋਲ ਸਰ, ਬਸ ਮੈਂ ਧੰਨਵਾਦ ਸਾਰਿਆਂ ਦਾ।
ਫਖਰ ਔਰ ਖੁਸ਼ੀ ਦੀ ਗੱਲ ਹੈ ਕਿ ਇੱਕ ਐਸਾ ਸ਼ਖਸ ਜਿਹੜਾ ਸਾਡੇ ਦਫ਼ਤਰ ਦੇ ਵਿੱਚ ਸੀਨੀਅਰ ਸਹਾਇਕ ਦੇ ਬਤੌਰੇ ਕੰਮ ਕਰ ਰਹੇ ਸਨ, ਰਾਜੇਸ਼ ਕੁਮਾਰ ਜੀ, ਔਰ ਮੈਂ ਜਿਸ ਤਰੀਕੇ ਨਾਲ ਦੱਸਿਆ ਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਬੇਦਾਗ ਜੀਵਨ ਬਤੀਤ ਕਰਕੇ ਕਿਸੇ ਡਿਪਾਰਟਮੈਂਟ 'ਚੋਂ ਰਿਟਾਇਰ ਹੋਣਾ, ਇਹ ਆਪਣੇ ਆਪ 'ਚ ਬੜੇ ਫਖਰ ਦੀ ਗੱਲ ਹੈ। ਔਰ ਜਿੱਥੇ ਰਜੇਸ਼ ਜੀ ਦੀ ਅੱਜ ਰਿਟਾਇਰਮੈਂਟ ਪਾਰਟੀ ਦੇ ਵਿੱਚ ਸਾਰਾ ਸਟਾਫ ਉਹਨਾਂ ਨੂੰ ਆਨਰ ਕਰਨ ਵਾਸਤੇ ਇੱਥੇ ਅੱਜ ਮੌਜੂਦ ਹੈ। ਸਾਡੇ ਐਕਸੀਅਨ ਸਾਹਿਬ, ਗੁਰਦਾਸਪੁਰ ਤੋਂ ਈਓ ਸਾਹਿਬ ਆਏ ਨੇ, ਸਾਡੇ ਜੇਈ ਸਾਹਿਬ, ਤਮਾਮ ਦਰਜਾ ਬਦਰਜਾ ਜਿੰਨੇ ਵੀ ਸਾਡੇ ਇੱਥੇ ਆਫੀਸਰ ਸਾਹਿਬਾਨ ਨੇ, ਅੱਜ ਮੌਜੂਦ ਨੇ ਔਰ ਉਹਨਾਂ ਨੂੰ ਵਧਾਈ ਦੇ ਰਹੇ ਹਨ। ਔਰ ਮੈਂ ਸਮਝਦਾ ਵੀ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਆਪਣਾ ਜੀਵਨ ਬਤੀਤ ਕੀਤਾ ਹੈ, ਉਹ ਤੇ ਮੈਂ ਬਹੁਤਾ ਨਹੀਂ ਤੇ ਮੈਂ ਕਹਾਂਗਾ ਕਿ ਜੇ ਬ੍ਰਹਮੰਡ ਦੇ ਵਿੱਚ ਦੇਵੀ ਦੇਵਤੇ ਵੀ ਦੇਖਦੇ ਹੋਣਗੇ ਤੇ ਉਹ ਵੀ ਇਹਨਾਂ ਦੀ ਜ਼ਿੰਦਗੀ ਤੋਂ ਜਲਸ ਮਹਿਸੂਸ ਕਰਨਗੇ ਔਰ ਪਰਮਾਤਮਾ ਵੀ ਫਖਰ ਮਹਿਸੂਸ ਕਰਨਗੇ ਕਿ ਇੱਕ ਬਹੁਤ ਹੀ ਅੱਛਾ ਇਨਸਾਨ ਮੈਂ ਬਣਾ ਕੇ ਇਸ ਸੰਸਾਰ 'ਚ ਭੇਜਿਆ, ਜਿਹਨੇ ਬੇਦਾਗ ਜੀਵਨ ਬਤੀਤ ਕਰਕੇ ਆਪਣਾ ਇੱਕ ਨਵਾਂ ਜੀਵਨ ਦਾ ਅਧਿਆਇ ਸ਼ੁਰੂ ਕਰਨ ਜਾ ਰਿਹਾ। ਸੋ ਮੇਰੀਆਂ ਸ਼ੁਭ ਕਾਮਨਾਵਾਂ ਔਰ ਵਧਾਈਆਂ ਇਹਨਾਂ ਦੇ ਪਰਿਵਾਰ ਨੂੰ ਨਾਲ ਹੈ। ਸੋ ਅੱਗੋਂ ਵੀ ਇਹ ਜੀਵਨ ਬਹੁਤ ਵਧੀਆ ਬਤੀਤ ਕਰਨਗੇ।